ਆਪਾਂ ਰੋਜ਼ ਇੱਕ ਸ਼ਬਦ ਕਰਦੇ ਆਂ ਤੁਹਾਡੀ ਫਰਮਾਇਸ਼ ਦਾ, ਤੇ ਮੈਂ ਸਾਰੀ ਸਾਧ ਸੰਗਤ ਨੂੰ ਹੱਥ ਜੋੜ ਕੇ ਪਿਆਰ ਨਾਲ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ, ਕੋਈ ਨਾ ਕੋਈ ਸ਼ਬਦ ਵਿੱਚ ਤੁਹਾਨੂੰ ਵੀ ਡਾਊਟ ਹੁੰਦਾ ਹੈ। ਇਹ ਜਿਹੜਾ ਸ਼ਬਦ ਭੇਜਿਆ ਹੈ, ਇਹ ਕੁਲਵਿੰਦਰ ਸਿੰਘ ਨੇ ਕਿਹਾ ਹੈ, ਵਾਹਿਗੁਰੂ ਜੀ ਇਹ ਸ਼ਬਦ ਬਹੁਤ ਜ਼ਰੂਰੀ ਹੈ ਸੋਚਣਾ, ਇਹ ਸ਼ਬਦ ਬੜਾ ਅਹਿਮ ਸ਼ਬਦ ਹੈ। ਤੇ ਇਸੇ ਤਰ੍ਹਾਂ ਤੁਸੀਂ ਵੀ ਕੋਈ ਸ਼ਬਦ ਭੇਜ ਦਿਆ ਕਰੋ। ਕਿਹੜੇ ਡਾਊਟ ਹੁੰਦਾ ਕਈਆਂ ਨੂੰ, ਉਹ ਭੱਟਾਂ ਦੇ ਸਵਈਆਂ ਵਿੱਚ ਥੋੜਾ ਜਿਹਾ ਡਾਊਟ ਹੈ, ਕਈਆਂ ਨੂੰ ਕੋਈ ਸ਼ਬਦ ਸਮਝ ਨਹੀਂ ਆਇਆ, ਤਾਂ ਸਾਰੇ ਕੋਈ ਨਾ ਕੋਈ ਸ਼ਬਦ ਭੇਜ ਦਿਆ ਕਰੋ। ਇੱਕ ਸ਼ਬਦ ਆਪਾਂ ਰੋਜ਼ ਕਰਦੇ ਆਂ, ਇਹ ਸ਼ਬਦ ਕਰਨਾ ਹੀ ਨਹੀਂ, ਇਹਨੂੰ ਅੰਦਰ ਲੈ ਜਾਣਾ ਹੈ। ਬਾਣੀ ਅੰਦਰ ਜਾਊਗੀ ਤੇ ਗੁਰੂ ਨਾਨਕ ਬਣੋਗੇ, ਨਹੀਂ ਤੇ ਮਨਮੁਖ ਰਹਿ ਜਾਓਗੇ। ਪਾਠ ਪੜ੍ਹੇ ਨਾ ਬੁੱਝੀ, ਸੌ ਪਾਠ ਰੱਖ ਲਿਆ, ਸਹਿਜ ਪਾਠ ਕਰ ਲਿਆ, ਉਹ ਖੰਡ ਖੰਡ ਪਾਠ ਕਰ ਲਿਆ, ਉਹ ਕੀ ਨਾ ਸੰਕਟ ਪਾਠ ਕਰ ਲਿਆ, ਉਹਦਾ ਕੋਈ ਫਾਇਦਾ ਨਹੀਂ। ਨਹੀਂ ਵਾਹਿਗੁਰੂ, ਉਹ ਤਾਂ ਗੁਰੂ ਸਾਹਿਬ ਕਹਿੰਦੇ ਕਹਿੰਦੇ ਸਨ ਮੇਰੀ ਬੇਇੱਜ਼ਤੀ ਕਰਦੇ ਆ, ਮੇਰੀ ਬਦਨਾਮੀ ਆ, ਬਹੁਤ ਮੇਰੀ ਬੇਇੱਜ਼ਤੀ ਹੁੰਦੀ ਆ, ਭਾਈ ਇਕੱਲਾ ਪੜ੍ਹਦਾ ਹੈ ਕਿ ਨਹੀਂ ਪੜ੍ਹਦਾ ਕੌਣ ਜਾਣਦਾ। ਰਾਤ ਨੂੰ ਸੌ ਪਾਠ ਵਿੱਚ ਕੋਈ ਬੰਦਾ ਪੜ੍ਹਦਾ ਕਿ ਨਹੀਂ ਪੜ੍ਹਦਾ ਕੌਣ ਜਾਣਦਾ। ਸੋ ਮੇਰੇ ਵਾਹਿਗੁਰੂ ਆਪਾਂ ਨਿਰਾਦਰੀ ਨਹੀਂ ਕਰਨੀ ਪਲੀਜ਼। ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂਆਂ ਦੇ ਵਾਹਿਗੁਰੂ ਆ। ਆਪਾਂ ਇੱਕ ਸ਼ਬਦ ਕਿਉਂ ਲੈ ਰਿਹਾ, ਦਸ ਵੀ ਲੈ ਸਕਦਾ ਨਹੀਂ। ਇੱਕ ਸ਼ਬਦ ਦੀ ਵਿਆਖਿਆ ਤਾਂ ਕਰਦਾ ਕਿ ਵਾਹਿਗੁਰੂ ਜੀ ਉਹ ਗੱਲ ਅੰਦਰ ਵਸ ਜਾਏ। ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਪੁਰਖ ਕੀ ਬੇਬੇ ਬਾਬੇ ਨਾਨਕ ਦੀ ਆ, ਨਿਜ ਘਰ ਵਾਸਾ ਹੋਏ ਤੁਹਾਨੂੰ ਸੱਚਖੰਡ ਲੈ ਜੂਗੀ। ਪਰ ਨਾਲ ਲਿਖਿਆ ਬਾਣੀ ਵਿਰਲੋ ਵਿਚਾਰਸੀ। ਤੂੰ ਸਤਿਗੁਰੂ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ ਡਿਠੇ ਮੁਕਤ ਨਾ ਹੋਵੀ ਜੇਚਰ ਸ਼ਬਦ ਨਾ ਕਰੇ ਵਿਚਾਰੋ। ਬੀਬੀਆਂ ਆਉਣਗੀਆਂ, ਭਾਈ ਸਾਹਿਬ ਰੁਮਾਲਾ ਚੁੱਕਿਓ, ਰੁਮਾਲਾ ਚੁੱਕਿਆ, ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਚਲੇ ਗਏ। ਐਦਾਂ ਥੋੜੀ ਗੱਲ ਬਣਦੀ ਆ। ਗੋ ਗੰਦ ਪਾਇਆ ਇਹਨਾਂ ਸਿੱਖਾਂ ਨੇ, ਇਹਦਾ ਨਾਂ ਕੁੱਕੜ ਨਹੀਂ ਆਉਂਦਾ ਇਹਨਾਂ ਨੂੰ। ਆ ਮੈਂ ਕਿਸੇ ਦੇ ਘਰ ਚਲਾ ਗਿਆ, ਸੁਣ ਲਓ, ਉਹਨਾਂ ਦੀ ਵਹੁਟੀ ਮਰ ਗਈ। ਮਹਾਰਾਜ ਜੀ ਮੈਂ ਐਡੀ ਦੂਰੋਂ ਗਿਆ ਦਿੱਲੀ ਤੋਂ, ਦਿੱਲੀ ਪੰਜ ਘੰਟੇ ਮੈਨੂੰ ਕਾਰ ਤੇ ਲੱਗ ਗਏ, ਨਾਲ ਮੇਰੇ ਹੋਰ ਵੀ ਸਨ, ਮੈਂ ਕਿਸੇ ਦੀ ਕਾਰ 'ਚ ਗਿਆ ਸੀ। ਅੱਗੇ ਜਾ ਕੇ ਦੇਖਿਆ ਕੋਈ ਚਾਹ ਪਾਣੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤਾਂ ਮੇਰਾ ਮਨ ਬੜਾ ਸੜਿਆ ਬਈ ਬੋਲਣ ਆਏ ਬੰਦੇ ਗੁਰਸਿੱਖ ਆ ਤੇ ਅੱਗ ਕਿਉਂ ਨਹੀਂ ਬਾਲੀ? ਇਹ ਤਾਂ ਪੰਡਤਾਂ ਦਾ ਘਰ ਆ, ਸਿੱਖਾਂ ਦਾ ਘਰ ਥੋੜੀ ਆ, ਇਹ ਤਾਂ ਪੰਡਤਾਂ ਦਾ ਘਰ ਆ। ਮੈਂ ਬੋਲ ਪਿਆ, ਮੈਂ ਉਹਦੇ ਬੱਚਿਆਂ ਨੂੰ ਆਵਾਜ਼ ਮਾਰੀ, ਅੱਗ ਕਿਉਂ ਨਹੀਂ ਬਾਲੀ, ਚਾਹ ਬਣਾਓ ਮੇਰੇ ਲਈ, ਨਹੀਂ ਤਾਂ ਮੈਂ ਚੱਲਿਆ ਵਾਪਸ, ਮੈਨੂੰ ਫੁਲਕਾ ਵੀ ਬਣਾ ਕੇ ਦਿਓ। ਪੰਜ ਘੰਟੇ ਮੈਂ ਲਾ ਕੇ ਆਇਆ, ਭੁੱਖ ਲੱਗੀ ਆ, ਤੁਸੀਂ ਘਰ ਅੱਗ ਨਹੀਂ ਪੰਡਤੋ, ਮੈਂ ਤਾਂ ਪੈ ਗਿਆ। ਫਿਰ ਕਹਿੰਦੇ ਭਾਈ ਸਾਹਿਬ 'ਚ ਬੜਾ ਗੁੱਸਾ ਹੈ। ਹਾਂ ਗੁੱਸਾ ਹੀ ਆ, ਹਾਂ, ਰੋਹ ਹੀ ਆ, ਗੁੱਸਾ ਹੀ ਆ। ਗੁੱਸਾ ਕਾਹਦਾ? ਮੈਂ ਕਿਹਦੇ ਨਾਲ ਗੁੱਸਾ ਕਰਨਾ? ਗੁਰੂ ਨਾਨਕ ਨਾਲ? ਮੇਰਾ ਬੋਲਣ ਦਾ ਤਰੀਕਾ ਹੀ, ਫੌਜੀ ਬੰਦਾ, ਬੋਲਦਾ ਹੀ ਏਦਾਂ। ਫਿਰ ਉਹਦੀ ਲੜਕੀ ਨੇ ਮੈਨੂੰ ਚਾਹ ਤੇ ਪਰੌਠਾ ਬਣਾ ਕੇ ਦਿੱਤਾ। ਮੈਂ ਕਿਹਾ, ਤੁਸੀਂ ਸਾਰੇ ਪੰਡਤ ਹੋ, ਕੋਈ ਬੋਲਦਾ ਹੀ ਨਹੀਂ ਘਰ ਵਿੱਚ, ਅੱਗ ਨਹੀਂ ਬਾਲਣੀ, ਅੱਗ ਨਹੀਂ, ਤੇ ਦੁਪਹਿਰ ਦਾ ਖਾਣਾ ਬਾਹਰੋਂ ਆਇਆ। ਜਦੋਂ ਅਸੀਂ ਸੰਸਕਾਰ ਕਰਕੇ ਆਏ ਦੁਪਹਿਰ ਦਾ, ਇਹ ਅਕਲ ਹੈ ਸਾਡੇ ਸਿੱਖਾਂ ਨੂੰ, ਇਹਨਾਂ ਨੂੰ ਕੀ ਬਖਸ਼ਿਸ਼ ਹੋਣੀ ਆ? ਹੋ ਹੀ ਨਹੀਂ ਸਕਦੀ। ਜਿੰਨਾ ਮਰਜ਼ੀ ਸਿਮਰਨ ਕਰ ਲਓ, ਤੁਹਾਨੂੰ ਰੱਬ ਨਹੀਂ ਮਿਲਣਾ, ਤੁਸੀਂ ਉਹਨਾਂ ਦੇ ਅਸੂਲਾਂ ਮੁਤਾਬਕ ਨਹੀਂ ਚੱਲ ਰਹੇ। ਹਾਂ, ਕਮ ਸੇ ਕਮ ਥੋੜਾ ਬਹੁਤ ਪ੍ਰਚਾਰ ਤਾਂ ਕਰੋ ਸਹੀ, ਆਪ ਬੋਲਣਾ ਨਹੀਂ, ਚੁੱਪ ਕਰਕੇ ਬੈਠੇ ਹੋ। ਇਹ ਇਹੋ ਜਿਹੀਆਂ ਗੱਲਾਂ ਨਹੀਂ ਗੱਲ ਬਣਦੀ ਪਿਆ। ਸਾਰਿਆਂ ਨੂੰ ਰਿਕੁਐਸਟ ਹੈ, ਕੋਈ ਸ਼ਬਦ ਕਿਸੇ ਵੇਲੇ ਡਾਊਟ ਵਖ, ਮੈਂ ਕਬੀਰ ਜੀ ਦਾ ਬਹੁਤ ਲੰਬੀ ਬਾਣੀ ਆ, ਇਹ ਕਬੀਰ ਜੀ ਦਾ ਸ਼ਬਦ ਆ, ਨਾਲ ਰਲਾਇਆ ਲਿਖਿਆ ਮਹਿਲਾ ਪੰਜਵਾਂ, ਪੰਜਵੇਂ ਪਾਤਸ਼ਾਹ ਨੇ ਵੀ ਰਲਾ ਕੇ ਲਿਖਿਆ ਹੈ। ਤੋ ਸ਼ਬਦ ਪੜ੍ਹਨ ਵਾਲਾ ਤੁਸੀਂ ਵੀ ਕੋਈ ਸ਼ਬਦ ਦੱਸਿਆ ਕਰੋ, ਇੱਕ ਸ਼ਬਦ ਹੀ ਮਨ 'ਚ ਲੈ ਜਾਓ, ਦੇਖੋ ਤੁਸੀਂ ਗੁਰੂ ਨਾਨਕ ਬਣਦੇ ਕਿ ਨਹੀਂ ਬਣਦੇ। ਇੱਕ ਮੇਰੀ ਗੱਲ ਹੋਰ ਸੁਣੋ, ਜੇ ਮੈਂ ਇੱਕ ਪਿਕਚਰ ਬਣਾਉਣੀ ਚਾਹੁੰਦਾ, who are you, ਤੇ ਮੈਂ ਉਹਨੂੰ ਸੌ ਕਰੋੜ ਰੁਪਈਆ ਵੀ ਦੇਣਾ ਚਾਹੁੰਦਾ, ਪਲੱਸ ਜਿੰਨਾ ਖਰਚਾ ਆਊ ਪਲੱਸ ਸੌ ਕਰੋੜ, ਕਿਉਂਕਿ ਮੈਨੂੰ ਪਤਾ ਉਹ ਪਿਕਚਰ ਇਹੋ ਜਿਹੀ ਪਿਕਚਰ ਕਦੀ ਬਣੀ ਨਹੀਂ। ਹੁਣ ਮੈਂ ਤੁਹਾਨੂੰ ਕੀ ਗੱਲ ਕਰਨੀ ਚਾਹੁੰਦਾ, ਪਿਆਰ ਨਾਲ ਸੁਣੋ। ਸਾਰੀ ਗੁਰਬਾਣੀ ਚੋਂ ਮੈਨੂੰ ਦੱਸੋ ਕਿੱਥੇ ਲਿਖਿਆ ਤੁਸੀਂ ਗੁਰੂ ਨਾਨਕ ਨਹੀਂ, ਵਾਹਿਗੁਰੂ ਨਹੀਂ। ਇੱਥੇ ਰੇਤਾ ਦਾ ਘਰ ਹੈ, ਬਲੂਆ ਕੇ ਗ੍ਰਹਿ ਭੀਤਰ ਬਸੈ। ਤੇ ਰੇਤਾ ਦਾ ਘਰ ਕਿਉਂ ਲਿਖਿਆ? ਰੇਤਾ ਦਾ ਘਰ ਬੱਚੇ ਬਣਾ ਲੈਂਦੇ ਆ, ਪਰ ਉਸੇ ਵੇਲੇ ਉਹ ਢਹਿ ਜਾਂਦਾ, ਇਹਦੀ ਤਾਂ ਉਮਰ ਹੀ ਕੋਈ ਨਹੀਂ। ਇਹਾਂ ਬਸਣਾ ਰਾਤ ਮੁੜੇ। ਹੁਣ ਮੈਨੂੰ ਪੁੱਛੋ ਤੇਰੀ ਕਿੰਨੀ ਉਮਰ ਆ? ਅੱਜ ਵੀ ਹੈ ਨਹੀਂ, ਕੱਲ੍ਹ ਵੀ ਹੈ ਨਹੀਂ। ਮੇਰੇ ਮਾਂ ਪਿਓ ਕਿੱਥੇ ਆ? ਉਹ ਤਾਂ ਪੱਚੀ ਸਾਲ ਹੋ ਗਏ, ਤੇ ਤੀਹ ਸਾਲ ਬਾਅਦ ਵੈਸੇ ਹੀ ਅੱਗੋਂ ਬੱਚਾ ਵੀ ਖਤਮ ਹੋ ਜਾਂਦਾ। ਕਿੰਨੇ ਨਹੀਂ ਮਰਨਾ ਮੈਨੂੰ ਉਹ ਦੱਸੋ। ਤੋ ਇਸ ਲਈ ਲਿਖਿਆ ਰੇਤਾ ਦਾ ਘਰ ਆ, ਇਹਨੇ ਅੱਜ ਵੀ ਹੈ ਨਹੀਂ, ਕੱਲ੍ਹ ਵੀ ਹੈ ਨਹੀਂ, ਮਿੱਟੀ ਆ, ਗਾਰਾ ਆ, ਰਕਤ ਬੂੰਦ ਕਾ ਗਾਰਾ। ਤੇ ਆਪਾਂ ਗਾਰੇ ਨਾਲ ਹੀ ਜੁੜੇ ਹੋਏ ਆ। ਪ੍ਰੇਤ ਪਿੰਜਰ ਮੈਂ ਦੂਖ ਘਨੇਰੇ, ਪ੍ਰੇਤ ਨੂੰ ਸਮਝਦੇ ਆ? ਪ੍ਰੇਤ ਦਾ ਇਹ ਪਿੰਜਰ ਆ, ਸਕੈਲਟਨ ਆਫ ਗੋਸਟ। ਤੇ ਵਾਹਿਗੁਰੂ ਉਹਦੇ ਨਾਲ ਹੀ ਆਪਾਂ ਜੁੜੇ ਪਏ ਆ, ਹੈਂ, ਪ੍ਰੇਤ ਦੇ ਪਿੰਜਰ ਨਾਲ ਹੀ ਜੁੜੇ ਪਏ ਆ। ਅੰਦਰ ਕੀ ਸੀ? ਬਲੂਆ ਕੇ ਗ੍ਰਹਿ ਭੀਤਰ, ਭੀਤਰ ਅੰਦਰ ਜੁੜਨਾ ਸੀ, ਆਪਾਂ ਬਾਹਰ ਬੰਦੇ ਨਾਲ ਹੀ ਜੁੜ ਗਏ। ਵਹੁਟੀ ਨਾਲ ਪਿਆਰ ਆ, ਮਾਂ ਪਿਓ ਨਾਲ ਆ, ਪਿਓ ਪੁੱਤਰਾਂ ਨਾਲ ਆ, ਬਿਜ਼ਨਸ ਨਾਲ ਆ, ਆਪਾਂ ਖਤਮ ਹੋ ਗਏ। ਸਮਝ ਆਈ ਨਹੀਂ ਸਾਨੂੰ। ਇਹੋ ਹੀ ਚੀਜ਼ ਕਬੀਰ ਜੀ ਨੇ ਇੱਥੇ ਲਿਖੀ ਕਿ ਮੈਂ ਇੱਕ ਬੜਾ ਅਜੀਬ ਤਮਾਸ਼ਾ ਦੇਖਿਆ, ਬੰਦਾ ਕੀ ਕਰਨ ਆਇਆ ਸੀ, ਰੱਬ ਨੇ ਕੀ ਕਿਹਾ, ਬਾਣੀ ਨਾਲ ਜੁੜਿਆ ਨਹੀਂ। ਤੋ ਅਜੇ ਲੋਕਾਂ ਨੂੰ ਸਾਲਵੇਸ਼ਨ ਦਾ ਨਹੀਂ ਪਤਾ ਲੱਗਾ, ਮੁਕਤੀ ਕੀ ਚੀਜ਼ ਆ।
ਤੋ ਸਾਰੇ ਜਿਵੇਂ ਮਰੀ ਜਾਂਦੇ ਆ, ਸਾਰੇ ਮਰੀ ਜਾਂਦੇ ਆ। ਜਿਸ ਦਿਨ ਤੁਹਾਨੂੰ ਪਤਾ ਲੱਗ ਗਿਆ ਕਿ ਮੈਨੂੰ ਮੁਕਤੀ ਮਿਲ ਸਕਦੀ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਜਾਣਾ। ਇਹ ਮੈਂ ਤੁਹਾਨੂੰ ਦੱਸ ਦਿੰਦਾ। ਜਦ ਇੱਕ ਸਾਨੂੰ ਗੱਲ ਨਹੀਂ ਪਤਾ ਕਿ ਜ਼ਿੰਦਗੀ ਮੌਤ ਤੋਂ ਬਾਅਦ ਸ਼ੁਰੂ ਹੋਣੀ ਹੈ। ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ। ਮੈਂ ਮਰਨ ਤੋਂ ਬਾਅਦ ਮੈਂ ਕਿਉਂ ਪਛਤਾਵਾਂਗਾ? ਮੈਨੂੰ ਦੱਸੋ ਨਾ, ਮੈਂ ਮਰਨ ਤੋਂ ਬਾਅਦ ਕਿਉਂ ਪਛਤਾਵਾਂਗਾ? ਪਰ ਤੇਰੀ ਬਾਡੀ ਤਾਂ ਆਲਰੇਡੀ ਡੈਡ ਹੈ। ਮ੍ਰਿਤਕ ਕੋ ਪਾਇਓ ਤਨ ਸਾਸਾ, ਸਰੀਰ ਮਾਇਆ ਕਾ ਪੁਤਲਾ, ਪਪਟ ਆਫ ਮਨੀ, ਇਹ ਤਾਂ ਪੁਤਲਾ ਹੈ। ਹਾਂ, ਇਹ ਤਾਂ ਕਠਪੁਤਲੀ ਹੈ। ਇਹਦਾ ਕੀ ਹੈ? ਤੇ ਅੰਦਰਲੀ ਆਤਮਾ ਜਿਹੜੀ ਗੁਰੂ ਨਾਨਕ ਹੈ, ਉਹਨੇ ਥੋੜਾ ਮਰਨਾ ਹੈ। ਤਾਂ ਮਰਨ ਤੋਂ ਬਾਅਦ ਜੀਵਨ ਸ਼ੁਰੂ ਹੋਣਾ ਹੈ। ਵਾਹਿਗੁਰੂ ਜੀ, ਮਰਨ ਤੋਂ ਬਾਅਦ ਜੀਵਨ ਸ਼ੁਰੂ ਹੋਣਾ, ਉਹ ਕਰੋੜਾਂ ਸਾਲਾਂ ਦਾ ਹੈ। ਗੁਰੂ ਸਾਹਿਬ ਨੇ ਇਸੇ ਕਰਕੇ ਕਿਹਾ, ਇਹ ਚਾਲੀ ਪੰਜਾਹ ਸਾਲ ਪਿਆਰ ਨਾਲ ਗੁਰਬਾਣੀ ਨਾਲ ਮਿਲ ਕੇ, ਸਿਮਰਨ ਕਰਕੇ, ਸੁਰਤੀ ਲਾ ਕੇ, ਚਰਨ ਧੂੜ ਲੈ ਕੇ, ਸੰਗਤ ਵਿੱਚ ਜਾ ਕੇ, ਦਸਵੰਧ ਕੱਢ ਕੇ, ਸੰਗਤ ਦੀ ਸੇਵਾ ਕਰਕੇ ਕੱਟ ਲੈ, ਤੈਨੂੰ ਮੈਂ ਕਰੋੜਾਂ ਸਾਲ ਦਾ ਸੁੱਖ ਦਿਆਂਗਾ। ਜੇ ਸੁੱਖ ਕੋ ਚਾਹੇ ਸਦਾ ਸਦਾ ਫੋਰਐਵਰ, ਸਰਨ ਰਾਮ ਕੀ ਲੈ, ਅੰਮ੍ਰਿਤ ਛਕ ਲੈ, ਕੁਰਹਿਤ ਨਾ ਕਰੀ। ਸਦੀਵੀ ਗੱਲ ਕੀਤੀ ਆ। ਤੇ ਜੇ ਆਪਾਂ ਹੁਣ ਮੈਂ ਆ, ਚਲੋ ਵਾਹਿਗੁਰੂ ਦੀ ਕਿਰਪਾ ਆ, ਮੈਂ ਸ਼ਰਾਬ ਪੀ ਲਈ ਆ, ਤੁਸੀਂ ਮੇਰਾ ਕੀ ਕਰ ਲੋਗੇ? ਮੈਂ ਕੇਸ ਮੁੰਨ ਲਿਆ, ਤੁਸੀਂ ਮੇਰਾ ਕੀ ਕਰ ਲੋਗੇ? ਮੇਰੇ ਨਾਲ ਜੋ ਧਰਮਰਾਜ ਕਰੂਗਾ ਉਹ ਮੈਂ ਹੀ ਜਾਣਦਾ, ਕਿਉਂਕਿ ਮੈਂ ਦੇਖਿਆ। ਇਸ ਲਈ ਵਾਹਿਗੁਰੂ ਜੀ ਇੱਕ ਗੱਲ ਯਾਦ ਰੱਖੋ, ਤੁਹਾਡਾ ਜਿਹੜਾ ਜੀਵਨ ਆ ਮਰਨ ਤੋਂ ਬਾਅਦ ਸ਼ੁਰੂ ਹੋਣਾ ਹੈ। ਇਸ ਜੀਵਨ ਨੂੰ ਸੰਭਾਲ ਕੇ ਰੱਖੋ। ਗੁਰੂ ਨਾਨਕ ਵਰਗਾ ਤੁਸੀਂ ਗੁਰੂ ਨਾਨਕ ਹੋ। ਮੈਂ ਤੁਹਾਨੂੰ ਅੱਗੇ ਵੀ ਕਿਹਾ, ਮੈਨੂੰ ਸਾਰੀ ਬਾਣੀ ਚੋਂ ਪੜ੍ਹ ਕੇ ਦੇਖੋ ਕਿੱਥੇ ਲਿਖਿਆ ਤੁਸੀਂ ਗੁਰੂ ਨਾਨਕ ਨਹੀਂ, ਵਾਹਿਗੁਰੂ ਨਹੀਂ। ਤੇ ਤੁਸੀਂ ਗੁਰੂ ਨਾਨਕ ਹੋ, ਗੁਰੂ ਨਾਨਕ ਵਰਗਾ ਜੀਵਨ ਬਣਾ ਕੇ ਰੱਖੋ, ਬਚ ਕੇ ਜਾਓ ਇੱਥੋਂ, ਸੱਚਖੰਡ ਤੁਹਾਡਾ ਵਾਸਾ ਹੋ ਜਾਏਗਾ, ਤੋ ਕਿਰਪਾ ਹੋ ਜਾਏਗੀ, ਕਰੋੜਾਂ ਸਾਲ ਉੱਥੇ ਬੈਠੇ ਰਹੋ। ਵਾਹਿਗੁਰੂ ਜੀ, ਇਹੋ ਹੀ ਇੱਕ ਗੱਲ ਕਬੀਰ ਜੀ ਕਹਿ ਰਹੇ ਆ, ਧਿਆਨ ਨਾਲ ਸੁਣੋ, ਪਿਆਰ ਨਾਲ ਸਭ ਨੂੰ ਸਮਝਾਓ ਕਿ ਭਾਈ ਜੀਵਨ ਮਰਨ ਤੋਂ ਬਾਅਦ ਸ਼ੁਰੂ ਹੋਣਾ ਅਸਲੀ ਜੀਵਨ। ਇਹ ਜਿਹੜਾ ਸਰੀਰ ਹੈ ਇਹ ਐਗਜ਼ਾਮੀਨੇਸ਼ਨ ਹਾਲ ਹੈ। ਆਪਾਂ ਐਗਜ਼ਾਮੀਨੇਸ਼ਨ 'ਚ ਬੈਠੇ ਹਾਂ, ਇਮਤਿਹਾਨ ਦੇ ਰਹੇ ਹਾਂ, ਫੇਲ ਕੇ ਪਾਸ। ਕਹੋ ਕਬੀਰ ਜੀਤ ਕੇ ਹਾਰ। ਉਹ ਭਾਈ ਜਿੱਤ ਕੇ ਜਾਏਗਾ ਕਿ ਹਾਰ ਕੇ ਜਾਏਗਾ, ਇੱਕ ਜੂਏ ਦੀ ਬਾਜੀ ਆ। ਇਹੋ ਹੀ ਗੱਲ ਕਬੀਰ ਜੀ ਲਿਖੇ ਆ, ਗੌੜੀ ਕਬੀਰ ਜੀ ਕੀ ਨਾਲ ਰਲਾਏ ਲਿਖਿਆ ਮਹਿਲਾ ਪੰਜਵਾਂ। ਐਸੋ ਅਚਰਜ ਦੇਖਿਓ ਕਬੀਰ। ਕਬੀਰ ਕਬੀਰ ਕਹਿ ਰਿਹਾ ਹੈ, ਮੈਂ ਇੱਕ ਅਜੀਬ ਤਮਾਸ਼ਾ ਵੇਖਿਆ, ਅਚਰਜ, ਬੜਾ ਅਜੀਬ, ਅਲੌਕਿਕ, ਅਦਭੁਤ, ਬੜਾ ਅਜੀਬ ਤਮਾਸ਼ਾ ਦੇਖਿਆ, ਬੜਾ ਅਜੀਬ। ਕਹਿੰਦਾ ਦੱਧ ਕੇ ਭੋਲੇ ਬਰੋਲੇ ਨੀਰ। ਸ਼ਹਿਰੀਆਂ ਨੂੰ ਸ਼ਾਇਦ ਘੱਟ ਪਤਾ ਹੋਵੇ, ਦੁੱਧ ਹੈ ਨਾ, ਉਹ ਜਦੋਂ ਦੁੱਧ ਚੋਈਦਾ, ਚਲੋ ਤਾਂ ਇਹ ਗਾਂ ਜਾਂ ਮੱਝ ਦਾ, ਉਹਦੀ ਚਰਬੀ ਢਲ ਕੇ ਦੁੱਧ ਆਉਂਦਾ ਹੈ। ਦੁੱਧ ਬਹੁਤ ਪਵਿੱਤਰ ਹੈ, ਦੁੱਧ ਨੂੰ ਅੰਮ੍ਰਿਤ ਕਿਹਾ। ਠੀਕ ਹੈ ਵਾਹਿਗੁਰੂ ਜੀ, ਦੁੱਧ ਆ ਗਿਆ। ਹੁਣ ਕਿਸੇ ਨੂੰ ਪਤਾ ਦੁੱਧ ਵਿੱਚ ਘਿਓ ਹੈ? ਸਭ ਨੂੰ ਪਤਾ ਦੁੱਧ ਵਿੱਚ ਘਿਓ ਹੈ। ਦੁੱਧ ਨੂੰ ਜਮਾ ਲਈਦਾ, ਬਣ ਗਈ ਦਹੀਂ, ਤੇ ਦਹੀਂ ਨੂੰ ਰਿੜਕੀਦਾ, ਉਹ ਗੀਟੀਆਂ ਫੜ ਕੇ ਰਿੜਕੀਦਾ। ਅੱਜ ਕੱਲ੍ਹ ਮੋਟਰਾਂ ਆ ਗਈਆਂ, ਤੇ ਮੋਟਰਾਂ ਵਿੱਚ ਆਪਾਂ ਰਿੜਕਦੇ ਹਾਂ ਤੇ ਉਹ ਮੋਟਰ ਬਣ ਗਈ ਆ, ਵਿੱਚ ਪਾਓ ਤੇ ਚਲੋ ਚਲਾਈ ਤੇ ਰਿੜਕੀਦਾ ਤਾਂ ਹੈ ਹੀ ਆ, ਭਾਵੇਂ ਮੋਟਰ ਆ ਗਈ, ਗੱਲ ਤਾਂ ਉਹੀ ਅੱਗੇ ਹੱਥ ਨਾਲ ਰਿੜਕੀਦਾ ਸੀ, ਹੁਣ ਮੋਟਰ ਨਾਲ ਰਿੜਕੀਦਾ। ਤੇ ਉਹ ਰਿੜਕਿਆ, ਦਹੀਂ ਦਾ ਮੱਖਣ ਬਣ ਗਿਆ ਤੇ ਲੱਸੀ ਬਣ ਗਈ। ਲੱਸੀ ਵੀ ਬਹੁਤ ਤਾਕਤਵਰ ਆ ਤੇ ਮੱਖਣ ਵੀ ਬਹੁਤ ਤਾਕਤਵਰ ਆ। ਹੁਣ ਮੱਖਣ ਨੂੰ ਗਰਮ ਕਰੋ ਤੇ ਘਿਓ ਬਣ ਗਿਆ। ਘਿਓ ਹੈਗਾ ਤੱਤ। ਹੁਣ ਕਿੱਥੋਂ ਚੱਲਿਆ? ਗਾਂ ਦੀ, ਮੱਝ ਦੀ ਚਰਬੀ ਢਲੀ, ਇਹ ਤੱਤ ਦੀ ਗੱਲ ਕਰ ਰਿਹਾ। ਦੁੱਧ ਬਣਿਆ, ਦੁੱਧ ਨੂੰ ਜਾਗ ਲਾਇਆ, ਦਹੀਂ ਬਣੀ, ਦਹੀਂ ਨੂੰ ਰਿੜਕਿਆ, ਲੱਸੀ ਤੇ ਮੱਖਣ ਬਣਿਆ, ਮੱਖਣ ਨੂੰ ਗਰਮ ਕੀਤਾ ਤੇ ਘਿਓ ਬਣਿਆ, ਉਹਨੂੰ ਕਹਿੰਦੇ ਤੱਤ। ਮੈਂ ਇੱਕ ਬੜਾ ਅਜੀਬ ਤਮਾਸ਼ਾ ਦੇਖਿਆ, ਦੱਧ ਕੇ ਭੋਲੇ ਬਰੋਲੇ ਨੀਰ। ਦੁਨੀਆ ਜੀਵ ਦਹੀਂ ਦੇ ਭੁਲੇਖੇ ਪਾਣੀ ਰਿੜਕ ਰਿਹਾ। ਦਹੀਂ ਕੀ ਹੈ ਤੇ ਪਾਣੀ ਕੀ ਹੈ? ਦਹੀਂ ਕੀ ਹੈ? ਦਹੀਂ ਹੈਗਾ ਸਿਮਰਨ। ਉਹ ਭਾਈ ਸਿਮਰਨ ਵੀ ਰਿੜਕਣ ਵਾਂਗੂ, ਦੇਖ ਨਾ, ਸਹਿਜ ਬਿਲੋਵੋ ਜੈਸੇ ਤਖਤ ਨ ਜਾਈ, ਹਰ ਕਾ ਬਿਲੋਮ ਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਖਤ ਨ ਜਾਈ। ਪਿਆਰ ਨਾਲ ਵਾਹਿਗੁਰੂ ਸਿਮਰਨ ਕਰੋ, ਵਿੱਚੋਂ ਕੀ ਨਿਕਲੇਗਾ? ਵਾਹਿਗੁਰੂ ਸਿਮਰਨ, ਵਾਹਿਗੁਰੂ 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 ਵਾਹਿਗੁਰੂ, ਤੁਹਾਨੂੰ ਪ੍ਰਕਾਸ਼ ਹੋ ਜਾਣਾ। ਪਹਿਲਾਂ ਮਨ ਟਿਕੇਗਾ ਥੋੜਾ ਜਿਹਾ, ਫੇਰ ਸੁੰਨ ਸਮਾਧ ਹੋ ਜਾਏਗੀ, ਸਰੀਰ ਭਾਰਾ ਪੱਥਰ ਵਰਗਾ ਹੋ ਜਾਏਗਾ। ਫੇਰ ਤੁਹਾਨੂੰ ਹੌਲੀ ਜਿਹਾ ਅੰਮ੍ਰਿਤ ਰਸ ਆਏਗਾ, ਅੰਮ੍ਰਿਤ ਰਸ ਤੋਂ ਬਾਅਦ ਪ੍ਰਕਾਸ਼ ਹੋ ਜਾਏਗਾ। ਪ੍ਰਕਾਸ਼ ਹੁੰਦਾ ਰਹੇਗਾ, ਹੁੰਦਾ ਰਹੇਗਾ, ਹੁੰਦਾ ਰਹੇਗਾ। ਫਿਰ ਗੁਰੂ ਸਾਹਿਬ ਦਰਸ਼ਨ ਦੇ ਦੇਣਗੇ। ਗੁਰੂ ਸਾਹਿਬ ਦਰਸ਼ਨ ਦੇ ਦੇਣਗੇ ਤੇ ਆਪਾਂ ਮੱਥਾ ਟੇਕ ਕੇ ਕਹਿਣਾ ਸੱਚਖੰਡ ਜਾਣਾ, ਤੇ ਆਪਾਂ ਨੂੰ ਸੱਚਖੰਡ ਲੈ ਜਾਣਗੇ। ਇਹ ਹੈ ਤੱਤ।
ਤੋ ਦਹੀਂ ਨੂੰ ਰਿੜਕਣਾ ਸੀ ਨਾ, ਸਿਮਰਨ ਕਰਨਾ ਸੀ ਨਾ, ਸਿਮਰਨ ਤਾਂ ਕੀਤਾ ਨਹੀਂ। ਉਹਦੇ ਭੁਲੇਖੇ ਚ ਪਾਣੀ ਰਿੜਕ ਰਿਹਾ। ਪਾਣੀ ਕੀ ਆ? ਮਾਇਆ। ਹਰ ਜੀਵ ਦਾ ਜਿੱਥੇ ਚਲੇ ਜਾਓ ਮਾਇਆ ਨਾਲ ਪਿਆਰ ਹੋ ਰਿਹਾ, ਰੱਬ ਦੀ ਕੋਈ ਗੱਲ ਹੀ ਨਹੀਂ ਜਾਣਦਾ। ਮੈਂ ਕਈ ਵਾਰੀ ਹਸਪਤਾਲ ਜਾਣਾ, ਅੰਮ੍ਰਿਤਧਾਰੀ ਬੰਦਾ ਹੀ ਕੋਈ ਨਹੀਂ। ਏਅਰਪੋਰਟ ਜਾਈਦਾ ਹੈ, ਅੰਮ੍ਰਿਤਧਾਰੀ ਬੰਦਾ ਹੀ ਕੋਈ ਨਹੀਂ। ਸਟੇਸ਼ਨ ਤੇ ਜਾਈਦਾ ਹੈ, ਅੰਮ੍ਰਿਤਧਾਰੀ ਬੰਦਾ ਹੀ ਕੋਈ ਨਹੀਂ। ਬੱਸ ਸਟੈਂਡ, ਇੱਕ ਅੱਠ ਦੀ ਗੱਲ ਕਰ ਰਿਹਾ, ਇਕੱਠ ਆ ਜਿੱਥੇ ਕੋਈ ਬੰਦਾ ਹੀ ਕੋਈ ਨਹੀਂ। ਤੁਰਦਿਆਂ ਫਿਰਦਿਆਂ ਸੜਕ ਤੇ ਦੇਖ ਲਓ ਕਿ ਅੰਮ੍ਰਿਤਧਾਰੀ ਬੰਦਾ ਹੀ ਕੋਈ ਨਹੀਂ। ਤੋ ਸਰੀਰ ਮਾਇਆ ਕਾ ਪੁਤਲਾ। ਕਿੱਥੇ ਜਾ ਰਹੇ? ਮੈਂ ਡਿਊਟੀ ਜਾ ਰਿਹਾ। ਤੂੰ ਕਿੱਥੇ ਜਾ ਰਿਹਾ? ਬਿਜ਼ਨਸ ਜਾ ਰਿਹਾ। ਤੂੰ ਕਿੱਥੇ ਜਾ ਰਿਹਾ? ਮੈਂ ਉਹ ਥੋੜਾ ਕੰਮ ਸੀ, ਪਲਾਟ ਲੈਣ ਜਾ ਰਿਹਾ, ਮੈਂ ਸੌਦਾ ਕਰਨ ਜਾ ਰਿਹਾ, ਮੈਂ ਸੌਦਾ ਕਰਵਾਉਣ ਜਾ ਰਿਹਾ। ਤੋ ਪਾਣੀ ਰਿੜਕ ਰਿਹਾ ਹੈ। ਸਾਰੇ ਮਾਇਆ ਨੂੰ ਰਿੜਕੀ ਜਾਂਦੇ ਆ, ਮਾਇਆ ਨੂੰ। ਮਾਇਆ ਕੰਜਰੀ ਆ, ਭਖਿਆਰੀ ਕਿਆ। ਮਾਇਆ ਵਿੱਚੋਂ, ਅੱਛਾ ਪਾਣੀ ਵਿੱਚੋਂ ਕੁਝ ਨਿਕਲੂ? ਨਹੀਂ। ਦੁੱਧ ਵਿੱਚੋਂ ਤਾਂ ਨਿਕਲਿਆ ਨਾ, ਪਾਣੀ ਵਿੱਚੋਂ ਕੀ ਨਿਕਲੂ? ਇਸੇ ਤਰ੍ਹਾਂ ਮਾਇਆ ਵਿੱਚੋਂ ਕੀ ਨਿਕਲੂ? ਕੁਛ ਨਹੀਂ। ਸਾਰੀ ਉਮਰ ਮਾਇਆ ਖੇਡਦੇ ਖੇਡਦੇ ਮਰ ਗਏ, ਅੱਗੇ ਨਰਕਾਂ 'ਚ ਗਏ। ਉਹ ਤਾਂ ਕਬੀਰ ਜੀ ਨੇ ਲਿਖਿਆ ਹੀ ਆ, ਅੱਗੇ ਨਰਕਾਂ 'ਚ ਗਏ। ਸਾਨੂੰ ਪਤਾ ਹੀ ਨਹੀਂ ਕਿ ਵਾਹਿਗੁਰੂ ਨੇ ਸਮਝਾਇਆ ਹੀ ਨਹੀਂ, ਕਿ ਵਾਹਿਗੁਰੂ ਸਮਝਾਉਣਾ ਹੀ ਨਹੀਂ ਚਾਹੁੰਦਾ। ਇਹ ਮੇਰੇ ਵਾਹਿਗੁਰੂ ਦੀ ਗੱਲ ਆ। ਵਾਹਿਗੁਰੂ ਚਾਹੇ ਤੇ ਦੋ ਮਿੰਟ ਲਾਏ। ਕਹਿ ਨਾਨਕ ਜਿਸ ਨੂੰ ਆਪ ਤੁਠਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਤੇ ਅੰਮ੍ਰਿਤ ਤੋਂ ਬਗੈਰ ਤਾਂ ਮਾਂ ਨੂੰ ਕਹਿੰਦੇ, ਮਾਂ ਇਹ ਬੱਚਾ ਜੰਮਿਆ ਹੀ, ਇਹਨਾਂ ਨੂੰ ਅੰਮ੍ਰਿਤ ਦੀ ਦਾਤ ਨਹੀਂ ਦਿੱਤੀ ਤੇ ਬਾਂਝ ਰਹਿ ਜਾਂਦੀ, ਚੰਗਾ ਨਹੀਂ ਸੀ? ਇਹ ਬੱਚੇ ਜੰਮ ਕੇ ਕੀ ਕਰੇਗੀ? ਇਹਨਾਂ ਪਾਣੀ ਰਿੜਕਣਾ ਤੇ ਪਾਣੀ ਰਿੜਕ ਕੇ ਮਰ ਜਾਣਾ ਨਰਕਾਂ ਵਿੱਚ, ਉਹ ਚੁਰਾਸੀ ਲੱਖ ਜੂਨ ਭੁਗਤਣੀ ਪੈਣੀ, ਕੀ ਫਾਇਦਾ ਇਹਦਾ? ਤੋ ਬਾਂਝ ਰਹਿ ਜਾਂਦੀ ਚੰਗਾ ਸੀ। ਤੇ ਭਾਈ ਜੀਵ ਸਿਮਰਨ ਨਹੀਂ ਕਰ ਰਿਹਾ, ਅੰਮ੍ਰਿਤ ਦੀ ਦਾਤ ਨਹੀਂ ਲਈ, ਆਪਣਾ ਇਨਸਾਨੀਅਤ ਦਾ ਲੌਕ ਨਹੀਂ ਖੋਲਿਆ, ਜਿੱਥੇ ਮੇਰਾ ਵਾਹਿਗੁਰੂ ਆ, ਜਿੱਥੇ ਮੇਰਾ ਗੁਰੂ ਨਾਨਕ ਆ, ਜਿੱਥੇ ਅੰਮ੍ਰਿਤ ਰਸ ਆ, ਜਿੱਥੇ ਦੁਨੀਆ ਦੇ ਖਜ਼ਾਨੇ ਆ, ਹਿਡਨ ਟ੍ਰੈਜਰ ਪਿਆ, ਉੱਥੇ ਜਿੱਥੇ ਤਰਲੋਕੀ ਦੀ ਬਾਦਸ਼ਾਹੀ ਆ, ਉਹ ਦਰਵਾਜ਼ਾ ਬੰਦ ਆ। ਜਿਸ ਕਾ ਗ੍ਰਹਿ ਤਿਨ ਦੀਆ ਤਾਲਾ ਕੁੰਜੀ ਗੁਰ ਸੋ ਪਾਈ। ਮੈਂ ਅੱਗੇ ਹਜ਼ਾਰ ਵਾਰੀ ਕਿਹਾ, ਆਪਾਂ ਦੋ ਸਰੀਰਾਂ, ਇੱਕ ਰੇਤਾ ਦਾ, ਮਿੱਟੀ ਦਾ ਪਿੰਜਰਾ, ਇੱਕ ਮਿਰਤਕ ਆ, ਕਠਪੁਤਲੀ ਆ, ਤੇ ਮਾਇਆ ਦਾ ਪੁਤਲਾ ਆ, ਤੇ ਇੱਕ ਗੁਰੂ ਨਾਨਕ ਆ। ਦੋ ਸਰੀਰ ਆ। ਜਿਹੜਾ ਗੁਰੂ ਨਾਨਕ ਵਾਲਾ ਅੱਖਾਂ ਤੋਂ ਉੱਤੇ ਜੂੜੇ ਥੱਲੇ ਆ, ਉਹ ਘਰ ਲੌਕ ਆ, ਉਹ ਅੰਮ੍ਰਿਤ ਛਕਣ ਤੋਂ ਬਗੈਰ ਖੁੱਲਦਾ ਨਹੀਂ। ਸੋ ਭਾਈ ਅੰਮ੍ਰਿਤ ਛਕਣ ਨਾਲ ਹੁਣ ਦਹੀਂ ਦੇ ਭੁਲੇਖੇ ਸਿਮਰਨ ਕਰਨਾ ਸੀ ਵਾਹਿਗੁਰੂ, ਰਿੱਧ ਸਿੱਧ ਨਾਮੇ ਕੀ ਦਾਸੀ, ਉਹ ਆਵਣ ਜਾਣ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਸਿਮਰਨ ਦੇ ਕਰਨ ਵਾਲੇ ਦੇ ਚਰਨਾਂ ਵਿੱਚ ਮਾਇਆ ਤੁਰੀ ਫਿਰਦੀ ਆ, ਪਰ ਸਾਨੂੰ ਉਹ ਵਿਸ਼ਵਾਸ ਨਹੀਂ, ਕਿਉਂਕਿ ਸਿਮਰਨ ਔਖਾ ਬਹੁਤ ਆ, ਮਨ ਨਹੀਂ ਟਿਕਦਾ, ਸੁਰਤੀ ਨਹੀਂ ਲੱਗਦੀ, ਆਨੰਦ ਨਹੀਂ ਆਉਂਦਾ, ਸਵਾਦ ਨਹੀਂ ਆਉਂਦਾ, ਬੈਠਣ ਨੂੰ ਦਿਲ ਨਹੀਂ ਕਰਦਾ। ਤੋ ਇਸ ਲਈ ਮਾਇਆ ਨਾਲ ਤੋ ਦਹੀਂ ਦੇ ਸਿਮਰਨ ਦੇ ਭੁਲੇਖੇ ਸਿਮਰਨ ਕਰਨਾ ਸੀ ਭਾਈ, ਸਿਮਰਨ ਕਰਨਾ ਸੀ ਅੰਮ੍ਰਿਤ ਛਕ ਕੇ।
ਤੁਸੀਂ ਮਾਇਆ ਨਾਲ ਹੀ ਜੁੜ ਗਏ, ਪਾਣੀ ਰਿੜਕੀ ਜਾਂਦੇ ਹੋ, ਕੁਛ ਮਿਲਣਾ? ਕੁਛ ਨਹੀਂ ਮਿਲਣਾ, ਕੁਛ ਨਹੀਂ ਮਿਲਣਾ। ਅੱਗੇ ਕਬੀਰ ਜੀ ਨੇ ਬੜੀ ਵਧੀਆ ਗੱਲ ਕਹੀ ਆ, ਦੁਨੀਆ ਕਿੱਧਰ ਜਾ ਰਹੀ ਹੈ? ਹਰੀ ਅੰਗੂਰੀ ਗਧਾ ਚਰੇ। ਵਾਹਿਗੁਰੂ ਜੀ, ਹਰੀ ਅੰਗੂਰੀ ਕਿਉਂ ਲਿਖਿਆ? ਮੇਰੀ ਇੱਕ ਗਰਲਫ੍ਰੈਂਡ ਆ, ਉਹ ਤੀਹ ਸਾਲ ਦੀ ਆ। ਹਰੀ ਅੰਗੂਰੀ ਬੜਾ ਗਧਾ, ਗਧਾ ਮੀਨ ਖੋਤਾ, ਮੂਰਖ ਜੀਵ, ਗਧਾ ਖੋਤਾ। ਉਹ ਕਹਿੰਦਾ ਯਾਰ ਉਹ ਤੀਹ ਸਾਲ ਦੀ ਆ ਤੇ ਜੇ ਮੇਰੀ ਗਰਲਫ੍ਰੈਂਡ ਕੋਈ ਸੋਲਾਂ ਸਾਲ ਦੀ ਹੋ ਜਾਏ। ਇਹ ਆ ਹਰੀ ਅੰਗੂਰੀ, ਅਜੇ ਨਵੀਂ ਨਵੀਂ ਪੁੰਗਰੀ ਆ, ਨਵਾਂ ਨਵਾਂ ਯਾਰ ਚੌਦਾਂ ਸਾਲ ਦੀ ਕੁੜੀ ਹੋਣੀ ਚਾਹੀਦੀ ਆ। ਮੇਰੀ ਗਰਲਫ੍ਰੈਂਡ ਪੰਦਰਾਂ ਸਾਲ ਦੀ ਹੋਵੇ, ਚੌਦਾਂ ਸਾਲ ਦੀ ਹੋਵੇ। ਹਰ ਨਵੀਂ ਕੁੜੀ ਨੂੰ ਭੋਗਣਾ ਚਾਹੁੰਦਾ, ਹਰ ਨਵੀਂ ਕੁੜੀ ਨਾਲ ਵਿਕਾਰ ਕਰਨਾ ਚਾਹੁੰਦਾ। ਗਧਾ ਚਰੇ ਖੋਤਾ ਮੂਰਖ ਜੀਵ, ਮਨ ਭਾਉਂਦੇ ਵਿਕਾਰ ਮੰਨਦਾ ਹੈ, ਐਸ਼ ਕਰਨੀ ਚਾਹੁੰਦਾ। ਚਾਰ ਪੰਜ ਤਾਂ ਫਰੈਂਡਾਂ ਮੇਰੀਆਂ ਹੋਣ ਨਾ, ਐਸ਼ ਤਾਂ ਮੈਂ ਕਰਾਂ। ਵਿਕਾਰ ਵਿਕਾਰ ਨਿਤ ਉੱਠ ਹਾਸੇ ਹੀਗੇ ਮਰੇ। ਫਿਰ ਜਦੋਂ ਉਹਨੂੰ ਗਰਲਫ੍ਰੈਂਡਾਂ ਦੋ ਚਾਰ ਮਿਲ ਜਾਂਦੀਆਂ, ਇਸ ਤਰ੍ਹਾਂ ਉਹ ਬੜਾ ਹੱਸਦਾ, ਬੜਾ ਖੁਸ਼ ਹੈ, ਮੇਰੀਆਂ ਚਾਰ ਗਰਲਫ੍ਰੈਂਡਾਂ, ਕਿਆ ਬਾਤ ਹੈ। ਖੋਤੇ ਵਾਂਗ ਹੀਂਗਦਾ। ਦੇਖਿਆ ਉਸ ਹਾਸੇ ਨੂੰ ਖੋਤੇ ਵਾਂਗ ਹੀਂਗਦਾ। ਨਿਤ ਉੱਠ ਹਾਸੇ, ਬੜਾ ਖੁਸ਼ ਹੈ, ਨਿਤ ਖੁਸ਼ ਹੈ, ਮੇਰੀਆਂ ਫਰੈਂਡਾਂ ਹੈ, ਮੈਂ ਬੜੀ ਐਸ਼ ਕਰ ਰਿਹਾ। ਇਸ ਤਰ੍ਹਾਂ ਸਦਾ ਹੱਸਦਾ ਤੇ ਖੋਤੇ ਵਾਂਗ ਹੀਂਗਦਾ ਰਹਿੰਦਾ। ਫਿਰ ਮਰੇ, ਆਖਰ ਜਨਮ ਮਰਨ ਦੇ ਗੇੜ ਚ ਚੁਰਾਸੀ ਲੱਖ ਜੂਨ, ਜਿਤਨੇ ਨਰਕ ਸੇ ਮਨਮੁਖ ਭੋਗੈ ਗੁਰਮੁਖ ਲੇਪ ਨ ਮਾਸਾ ਹੈ। ਅੱਠ ਕਰੋੜ ਚਾਲੀ ਲੱਖ ਸਾਲ ਦਾ ਭੁਗਤਾਨ ਪੈ ਜਾਣਾ, ਕਿਉਂਕਿ ਇਨਟੂ ਚੁਰਾਸੀ ਲੱਖ ਜੂਨ ਆ ਨਾ, ਆਪਾਂ ਇਨਟੂ ਦਸ ਕਰ ਲੈਂਦੇ ਆ ਐਵਰੇਜ, ਤੋਂ ਅੱਠ ਕਰੋੜ ਚਾਲੀ ਲੱਖ ਦਾ ਭੁਗਤਾਨ ਪੈ ਗਿਆ। ਉਹ ਪਤਾ ਨਹੀਂ ਇੱਥੇ ਹੱਸਦਾ ਹੈ, ਸ਼ਰਾਬਾਂ ਪੀਂਦਾ ਹੈ, ਐਸ਼ ਕਰਦਾ ਹੈ। ਕੁੜੀਆਂ ਵੀ ਐਸ਼ ਕਰਦੀਆਂ, ਮੈਂ ਸਿਰਫ ਬੰਦੇ ਨੂੰ ਨਹੀਂ ਕਹਿ ਰਿਹਾ, ਕੁੜੀਆਂ ਵੀ ਚਾਹੁੰਦੀਆਂ ਮੈਨੂੰ ਸੂਟ ਲੈ ਦੇ ਤੇ ਮੈਨੂੰ ਐਸ਼ ਕਰਵਾ, ਮੈਂ ਤੇਰੇ ਨਾਲ। ਜਨਮ ਮਰਨ ਦੇ ਗੇੜ ਵਿੱਚ ਮਰੈ, ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ, ਉਹ ਉਦੋਂ ਫਿਰ ਬੜਾ ਪਛਤਾਉਂਦਾ। ਕਹੋ ਕਬੀਰ ਤਬ ਹੀ ਨਰ ਜਾਗੇ, ਇਹਨੂੰ ਸਮਝ ਉਦੋਂ ਆਉਣੀ ਆ, ਜਮ ਕਾ ਡੰਡ ਮੂੰਡ ਮੈਂ ਲਾਗੇ। ਉਹ ਯਾਰ ਮੈਂ ਤਾਂ ਇਹ ਰੇਤਾ ਦੇ ਸਰੀਰ ਨਾਲ ਹੀ ਖੇਡ ਖੇਡਦਾ ਰਿਹਾ, ਮੇਰਾ ਅਸਲੀ ਸਰੀਰ ਤਾਂ ਰੱਬ ਸੀ, ਗੁਰੂ ਨਾਨਕ ਸੀ, ਵਾਹਿਗੁਰੂ ਸੀ, ਮੈਂ ਤਾਂ ਸਿਮਰਨ ਕਰਨਾ ਸੀ, ਤੇ ਮੈਂ ਕਿਹੜਿਆਂ ਕੁੜੀਆਂ ਦੇ ਤੇ ਵਿਕਾਰਾਂ ਦੇ ਚੱਕਰ 'ਚ ਪੈ ਗਿਆ। ਕਹੋ ਕਬੀਰ ਤਬ ਹੀ ਨਰ ਜਾਗੇ, ਸਮਝ ਉਦੋਂ ਆਉਣੀ ਆ। ਜਮ ਕਾ ਡੰਡ ਮੂੰਡ ਮੈਂ ਲਾਗੇ, ਜਦੋਂ ਨੇ ਅੰਦਰਲੇ ਗੁਰੂ ਨਾਨਕ ਰੱਬੀ ਜੋਤ ਦੇ ਸਰੀਰ ਨੂੰ ਬਾਹਰ ਕੱਢਣਾ ਨਾ, ਉਹ ਮੈਂ ਦੋ ਸਰੀਰ ਸੀ, ਮੈਨੂੰ ਤਾਂ ਸਮਝ ਹੀ ਨਹੀਂ ਆਈ ਮੈਂ ਦੋ ਸਰੀਰ ਸੀ।
ਇਹ ਸਰੀਰ ਦਾ ਤਾਂ ਮੈਨੂੰ ਸਮਝ ਹੀ ਨਹੀਂ ਕਿਸੇ ਨੇ ਦਿੱਤੀ, ਮੈਂ ਤਾਂ ਮਿੱਟੀ ਦੇ ਨਾਲ ਹੀ ਖੇਡਦਾ ਰਿਹਾ, ਪ੍ਰੇਤ ਦੇ ਪਿੰਜਰ ਨਾਲ ਹੀ ਖੇਡਦਾ ਰਿਹਾ, ਮੈਂ ਤਾਂ ਮਾਇਆ ਵੱਲ ਹੀ ਰਿਹਾ, ਮੈਂ ਤਾਂ ਸਿਮਰਨ ਕੀਤਾ ਹੀ ਨਹੀਂ। ਉਦੋਂ ਪਛਤਾਉਂਦਾ ਹੈ, ਉਦੋਂ ਪਛਤਾਉਂਦਾ ਹੈ। ਤੋ ਮਾਤਾ ਭੈਸਾ ਅਮੂਹਾ ਜਾਏ, ਮਾਤਾ ਮਸਤੇ ਹੋਏ ਸੰਡੇ ਵਾਂਗ ਮਨ ਅਮੋੜਪਣਾ ਕਰਦਾ। ਹੁਣ ਆਖੇ ਨਹੀਂ ਲੱਗਦਾ, ਮਨ ਦੇ ਆਖੇ ਲੱਗ ਰਿਹਾ, ਮਨ ਦੇ ਆਖੇ ਲੱਗਣਾ ਨਹੀਂ ਸੀ, ਆਤਮਾ ਦੇ ਗੁਰੂ ਨਾਨਕ ਦੇ ਆਖੇ ਲੱਗਣਾ ਸੀ, ਗੁਰਬਾਣੀ ਦੇ ਆਖੇ ਲੱਗਣਾ ਸੀ, ਸਿਮਰਨ ਕਰਨਾ ਸੀ, ਅੰਮ੍ਰਿਤ ਛਕਣਾ ਸੀ, ਕੁਰਹਿਤ ਛੱਡਣੀ ਸੀ, ਰਹਿਤ ਰੱਖਣੀ ਸੀ, ਚਰਨ ਧੂੜ ਲੈਣੀ ਸੀ, ਹਉਮੈ ਮਾਰਨੀ ਸੀ, ਵਿਕਾਰ ਮਾਰਨੇ ਸੀ, ਮੁਕਤੀ ਲੈਣੀ ਸੀ। ਉਹ ਮਸਤੇ ਹੋਏ ਸੰਡੇ ਵਰਗਾ ਮਨ ਅਮੋੜਪਣਾ ਵਿਕਾਰਾਂ ਵਿੱਚ ਹੀ ਖੇਡਦਾ ਰਿਹਾ, ਸ਼ਰਾਬਾਂ ਪੀਂਦਾ ਰਿਹਾ, ਕੇਸ ਮੁੰਦਾ ਰਿਹਾ, ਕੁੜੀਆਂ ਨਾਲ ਖੇਡਦਾ ਰਿਹਾ, ਪਰਾਈ ਔਰਤ ਭੋਗਦਾ ਰਿਹਾ। ਫਿਰ ਕੋਈ ਨਹੀਂ, ਕੁੱਦ ਕੁੱਦ ਚਰੈ, ਕੁੱਦਦਾ ਬੜਾ ਖੁਸ਼ ਹੈ, ਆ ਬੜਾ ਨੱਚਦਾ, ਕੁੱਦਦਾ ਨੱਚਦਾ, ਬੜਾ ਮੈਂ ਖੁਸ਼ ਹਾਂ, ਹੰਕਾਰ ਕਰਦਾ, ਰਸਾਤਲ ਪਾਏ। ਤੋ ਵਿਸ਼ਿਆਂ ਦੀ ਖੇਤੀ ਚੁਗਦਾ ਰਹਿੰਦਾ, ਕੁੱਦ ਕੁੱਦ ਚਰੈ ਚਰੈ ਚੁਗਦਾ ਰਹਿੰਦਾ ਵਿਸ਼ਿਆਂ ਦੀ, ਕੁੜੀਆਂ ਭੋਗਦਾ, ਕੁਰਹਿਤਾਂ ਕਰਦਾ, ਮਤਲਬ ਕੁਰਹਿਤਾਂ ਕਰਦਾ, ਸ਼ਰਾਬਾਂ ਪੀਂਦਾ, ਨਸ਼ੇ ਕਰਦਾ, ਸਮੈਕ, ਤੇ ਨਰਕ ਵਿੱਚ ਪੈ ਜਾਂਦਾ, ਰਸਾਤਲ ਪਾਏ। ਨਰਕਾਂ ਵਿੱਚ ਜਾਊਗਾ ਤਾਂ ਫਿਰ ਬੜਾ ਪਛਤਾਉਂਦਾ, ਮੈਂ ਕੀ ਕਰ ਬੈਠਾ, ਉਹ ਮੈਨੂੰ ਕਿਸੇ ਨੇ ਕਿਉਂ ਨਹੀਂ ਸਮਝਾਇਆ ਕਿ ਮੈਂ ਗੁਰੂ ਨਾਨਕ ਸੀ, ਉਹ ਮੈਨੂੰ ਕਿਸੇ ਨੇ ਕਿਉਂ ਨਹੀਂ ਸਮਝਾਇਆ ਕਿ ਮੈਂ ਹੀ ਵਾਹਿਗੁਰੂ ਸੀ। ਫਿਰ ਪਛਤਾਉਂਦਾ ਬੜਾ, ਬੜਾ ਪਛਤਾਉਂਦਾ, ਇਹ ਕੀ ਗੱਲ ਹੋਈ, ਕਿਉਂ? ਉਹਨੂੰ ਉੱਥੇ ਜਾ ਕੇ ਪਤਾ ਲੱਗਦਾ ਇਹ ਤੇ ਮਿੱਟੀ ਨਾਲ ਹੀ ਖੇਡਦਾ ਰਿਹਾ ਮੈਂ। ਉੱਥੇ ਜਾ ਕੇ ਪਤਾ ਲੱਗਦਾ ਬਾਡੀ ਤਾਂ ਪਹਿਲਾਂ ਹੀ ਡੈੱਡ ਸੀ। ਅਰੇ ਵਿੱਚ ਗੁਰੂ ਨਾਨਕ ਸੀ ਤੇ ਮੈਂ ਬੋਲਦਾ ਸੀ, ਸੁਣਦਾ ਸੀ, ਦੇਖਦਾ ਸੀ, ਕੰਮ ਕਰਦਾ ਸੀ। ਬਾਡੀ ਵਿੱਚੋਂ ਗੁਰੂ ਨਾਨਕ ਨਿਕਲ ਗਿਆ, ਬਾਡੀ ਡੈੱਡ ਸੀ, ਪਹਿਲਾਂ ਹੀ ਡੈੱਡ ਸੀ ਉਹ ਤਾਂ। ਇਹ ਗੱਲ ਉਹਨੂੰ ਮਰਨ ਤੋਂ ਬਾਅਦ ਪਤਾ ਲੱਗਦੀ, ਬਾਡੀ ਤਾਂ ਪਹਿਲਾਂ ਹੀ ਡੈੱਡ ਸੀ, ਅੰਦਰ ਜੀਵਾਤਮਾ ਸੀ ਤੇ ਮੈਂ ਬੋਲਦਾ ਸੀ, ਦੇਖਦਾ ਸੀ, ਸੁਣਦਾ ਸੀ, ਉਹ ਨਿਕਲ ਗਈ, ਮੈਂ ਮਰ ਗਿਆ। ਕਹੋ ਕਬੀਰ ਪ੍ਰਗਟ ਭਈ ਖੇਡ। ਕਬੀਰ ਆਖਦਾ ਮੈਨੂੰ ਅਜੀਬ ਤਮਾਸ਼ਾ ਸਮਝ ਵਿੱਚ ਆ ਗਿਆ। ਪ੍ਰਗਟ ਪਈ ਖੇਡ, ਲੇਲੇ ਕੋ ਚੁੰਗੇ ਨਿਤ ਭੇਡ। ਭੇਡ ਲੇਲੇ ਨੂੰ ਚੁੰਗਦੀ ਪਈ ਹੈ, ਹੈਂ ਲੇਲੇ ਨੇ ਭੇਡ ਨੂੰ ਚੁੰਗਣਾ ਹੈ ਕਿ ਲੇਲੇ ਕੋ ਚੁੰਗੇ ਨਿਤ ਭੇਡ। ਬੜਾ ਅਜੀਬ ਤਮਾਸ਼ਾ ਹੈ। ਅੰਮ੍ਰਿਤ ਛਕ ਕੇ ਗੁਰਬਾਣੀ ਦੇ ਆਖੇ ਲੱਗਣਾ ਸੀ, ਗੁਰੂ ਨਾਨਕ ਪਾਤਸ਼ਾਹ ਦੇ ਆਖੇ ਲੱਗਣਾ ਸੀ, ਵਾਹਿਗੁਰੂ ਦੇ ਆਖੇ ਲੱਗਣਾ ਸੀ, ਉਹ ਤਾਂ ਕੀਤਾ ਨਹੀਂ। ਗੁਰੂ ਸਾਹਿਬ ਕੋਲੋਂ ਅਕਲ ਲੈਣੀ ਸੀ। ਲੇਲੇ ਕੋ ਚੁੰਗੇ ਨਿਤ ਭੇਡ। ਤੇ ਸੰਸਾਰੀ ਜੀਵਾਂ ਦੀ ਜਿਹੜੀ ਬੁੱਧੀ ਹੈ ਉਹ ਮਨ ਦੇ ਪਿੱਛੇ ਲੱਗੀ ਫਿਰਦੀ ਹੈ। ਜਿਹੜਾ ਮਨ ਹੈ ਉਹ ਲੇਲਾ ਹੈ, ਜਿਹੜੀ ਭੇਡ ਹੈ ਉਹ ਆਤਮਾ ਹੈ। ਉਲਟਾ ਹੋ ਗਿਆ ਨਾ, ਭੇਡ ਨੇ ਲੇਲੇ ਨੇ ਚੁੰਗਣਾ ਸੀ, ਇਹ ਤਾਂ ਉਲਟਾ ਭੇਡ ਲੇਲੇ ਨੂੰ ਚੁੰਗ ਰਹੀ ਆ। ਤਮਾਸ਼ਾ ਇਹ ਹੈ ਕਿ ਸੰਸਾਰੀ ਜੀਵ ਦੀ ਬੁੱਧੀ ਮਨ ਲੇਲੇ ਮਗਰ ਲੱਗ ਗਈ, ਪਿੱਛੇ ਲੱਗੀ ਫਿਰਦੀ ਹੈ ਤੇ ਭੇਡ ਨੂੰ ਛੱਡਤਾ। ਵਾਹਿਗੁਰੂ, ਗੁਰੂ ਸਾਹਿਬ ਦੇ ਆਖੇ ਲੱਗਣਾ ਸੀ, ਗੁਰੂ ਸਾਹਿਬ ਦੇ ਹੁਕਮ ਅਨੁਸਾਰ ਚੱਲਣਾ ਸੀ, ਬਾਣੀ ਨੂੰ ਅੰਦਰ ਲੈ ਕੇ ਜਾਣਾ ਸੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਹੁਕਮ ਵਿੱਚ ਚੱਲਣਾ ਸੀ, ਹੁਕਮ ਵਿੱਚ, ਭਾਣੇ ਵਿੱਚ ਚੱਲਣਾ ਸੀ। ਆਪਾਂ ਮਨ ਦੇ ਆਖੇ ਹੀ ਤੁਰਦੇ ਰਹੇ। ਇਹ ਹੈ ਲੇਲੇ ਕੋ ਚੁੰਘੇ ਨਿਤ ਭੇਡ। ਉਹ ਭਾਈ ਤੂੰ ਆਤਮਾ ਨੂੰ ਮਨ ਦੇ ਪਿੱਛੇ ਲਾ ਲਿਆ, ਤੂੰ ਗੁਰੂ ਨਾਨਕ ਨੂੰ ਮਨ ਦੇ ਪਿੱਛੇ ਲਾ ਲਿਆ, ਵਿਕਾਰਾਂ ਵਿੱਚ ਲਾ ਲਿਆ, ਕੁਰਹਿਤਾਂ ਕਰਦਾ ਤੇ ਗੁਰੂ ਨਾਨਕ ਦੀ ਗੱਲ ਨਹੀਂ ਸੁਣੀ, ਦਰਵਾਜ਼ਾ ਹੀ ਨਹੀਂ ਖੋਲ੍ਹਿਆ, ਉਹ ਦਰਵਾਜ਼ੇ ਵਿੱਚ ਲੌਕ ਹੀ ਰਹਿ ਗਿਆ ਤੇ ਮਨ ਦੇ ਆਖੇ ਲੱਗੀ ਗਿਆ। ਇਹ ਹੈ ਲੇਲੇ ਕੋ ਚੁੰਘੇ ਨਿਤ ਭੇਡ। ਰਾਮ ਰਮਤ ਮਤ ਪ੍ਰਗਟੀ ਆਈ। ਇਹ ਸਮਝ ਕਿਸ ਨੇ ਪਾਈ? ਤੂੰ ਗੁਰੂ ਨਾਨਕ ਪਾਤਸ਼ਾਹ ਦੀ ਬਰਕਤ ਨਾਲ ਵਾਹਿਗੁਰੂ ਦਾ ਸਿਮਰਨ ਕਰਦੇ ਆ, ਰਾਮ ਰਮਤ ਵਾਹਿਗੁਰੂ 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 ਵਾਹਿਗੁਰੂ, ਉਹ ਮਨ ਟਿਕ ਗਿਆ, ਸੁਰਤੀ ਲੱਗੀ, ਅੰਦਰ ਗੁਰੂ ਨਾਨਕ ਦੀ ਸਮਝ ਆ ਗਈ। ਗੁਰੂ ਨਾਨਕ ਪਾਤਸ਼ਾਹ, ਜਿਹਦੇ ਗੁਰੂ ਦਾ ਨਾਂ ਆਇਆ ਸਮਝੋ ਦਰਵਾਜ਼ਾ ਖੁੱਲ ਗਿਆ, ਇਨਸਾਨੀਅਤ ਦਾ ਦਰਵਾਜ਼ਾ ਉਹ ਖੁੱਲ ਗਿਆ ਤੇ ਉਹਨੂੰ ਗੁਰੂ ਸਾਹਿਬ ਨਜ਼ਰ ਆ ਗਏ। ਤੇ ਵਾਹਿਗੁਰੂ ਦਾ ਸਿਮਰਨ ਕਰਦਿਆਂ ਕਰਦਿਆਂ ਵਾਹਿ ਰਾਮ ਰਮਤ ਮਤ ਮੇਰੀ ਬੁੱਧੀ ਪ੍ਰਗਟੀ ਆਈ, ਜਾਗ ਪਈ ਤੇ ਮਨ ਦੇ ਪਿੱਛੋਂ ਤੁਰਨੋਂ ਹਟ ਗਈ, ਲੇਲੇ ਦੇ ਮਗਰ ਜਾਣ ਤੋਂ ਹਟ ਗਈ। ਹਾਂ, ਮਨ ਦੇ ਪਿੱਛੋਂ ਤੁਰਨੋਂ ਹਟ ਗਈ ਤੇ ਮੈਂ ਗੁਰੂ ਸਾਹਿਬ ਦੇ ਮਗਰ ਲੱਗਿਆ। ਮੈਨੂੰ ਗੁਰੂ ਸਾਹਿਬ ਨੇ ਮਤ ਸਮਝਾਤੀ ਵੀ ਨਹੀਂ। ਕਹੋ ਕਬੀਰ ਗੁਰ ਸੋਝੀ ਪਾਈ। ਕਬੀਰ ਆਖਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਨੇ ਇਹ ਸਮਝ ਮੈਨੂੰ ਬਖਸ਼ੀ ਕਿ ਅੰਮ੍ਰਿਤ ਛਕ ਕੇ, ਦਰਵਾਜ਼ਾ ਖੋਲ ਕੇ, ਦਸਮ ਦਵਾਰ ਖੋਲ ਕੇ ਅੰਦਰੋਂ ਗੁਰੂ ਨਾਨਕ ਵਾਹਿਗੁਰੂ ਨੂੰ ਲੱਭਣਾ। ਉਹ ਇਨਸਾਨੀਅਤ ਦਾ ਦਰਵਾਜ਼ਾ ਹੈ, ਉਹ ਦੈਵੀ ਗੁਣ ਧਾਰਨ ਕਰਨੇ ਹੈ। ਸਰੀਰ ਕੋਲ ਇੱਕ ਵੀ ਦੈਵੀ ਗੁਣ ਨਹੀਂ ਹੈਗਾ, ਸਾਰੇ ਦੈਵੀ ਗੁਣ ਗੁਰੂ ਨਾਨਕ ਕੋਲ ਆ ਕਿ ਤੂੰ ਗੁਰੂ ਨਾਨਕ ਹੀ ਹੈ, ਤੇਰੇ ਅੰਦਰ ਗੁਰੂ ਨਾਨਕ ਹੈ। ਅੰਦਰ ਦਰਵਾਜ਼ਾ ਖੋਲ ਕੇ ਦੇਖ ਤੂੰ ਕੌਣ ਹੈ। ਇਹੀ ਆਪਾਂ ਪਿਕਚਰ ਬਣਾਉਣੇ ਚਾਹੁੰਦੇ ਹਾਂ, Who are you? ਇਹੋ ਪਿਕਚਰ ਆਪਾਂ ਬਣਾਉਣੀ ਚਾਹੁੰਦੇ ਹਾਂ, Who are you? ਲੋਕਾਂ ਨੂੰ ਸਮਝ ਆਏ ਲੋਕੀ ਕਿੱਥੇ ਜਾ ਰਹੇ ਆ। ਓ ਹੋ ਹੋ, ਨੜਿਨਵੇਂ ਪੁਆਇੰਟ ਨੜਿਨਵੇਂ ਲੋਕੀ ਮਨਮੁਖਾ, ਇੰਨੀ ਮਨਮੁਖਤਾ ਆ। ਬਾਹਰੋਂ ਤਾਂ ਬਹੁਤ ਭਾਂਡਾ ਹੀ ਟੁੱਟਾ ਪਿਆ, ਉੱਥੇ ਤਾਂ ਗਰਲਫ੍ਰੈਂਡ ਨਾਲ ਤੁਰਨਾ, ਸ਼ਰਾਬਾਂ ਪੀਣੀਆਂ, ਸਿਗਰਟਾਂ ਪੀਣੀਆਂ, ਕੇਸ ਮੰਨੇ ਹੋਏ ਆ ਬਾਹਰਲੇ ਦੇਸ਼ਾਂ ਦੇ। ਤੁਸੀਂ ਦੱਸ ਦਿਓ ਕਿਸੇ ਦੇ ਕੇਸ ਰੱਖੇ ਹੋਏ ਆ? ਅਸੀਂ ਵੀ ਘੋਨੇ ਮੋਨੇ ਹੋਈ ਜਾਂਦੇ ਉੱਥੇ ਗੋਰਿਆਂ ਤਰ੍ਹਾਂ। ਚਲੋ ਇਹ ਤਾਂ ਖੇਡ ਆ ਰੱਬ ਦੀ। ਸੋ ਕਹੋ ਕਬੀਰ ਗੁਰ ਗੁਰ ਇੱਕੋ ਹੀ ਯਾਦ ਰੱਖਣਾ, ਇੱਕ ਆ ਬਾਣੀ, ਇੱਕ ਗੁਰ।
ਰੱਬ ਇੱਕ, ਗੁਰੂ ਵੀ ਇੱਕ, ਇਹ ਗੱਲ ਯਾਦ ਰੱਖਣੀ ਆ। ਤੋ ਕਬੀਰ ਆਖਦਾ, ਮੈਨੂੰ ਸਤਿਗੁਰੂ ਨਾਨਕ ਪਾਤਸ਼ਾਹ ਨੇ ਇਹ ਸਮਝ ਬਖਸ਼ੀ ਹੈ, ਕਿਉਂਕਿ ਗੁਰੂ ਮੇਰਾ ਆਦ ਹੈ। ਇਹ ਨਹੀਂ ਸਮਝਣਾ ਕਿ ਕਬੀਰ ਜੀ ਤਾਂ ਗੁਰੂ ਸਾਹਿਬ ਤੋਂ ਪਹਿਲਾਂ ਹੋਏ ਆ। ਸਤਿਗੁਰੂ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਸਤਿਗੁਰੂ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਬਿਬੇਕ ਸਤ ਸਰ, ਉਹ ਆਦ ਜੁਗਾਦੀ, ਆਦ ਜੁਗਾਦੀ, ਆਦ, ਉਹ ਆਦ ਜੁਗਾਦੀ ਜੁਗੋ ਜੁਗ ਪੂਰਾ ਪਰਮੇਸ਼ਰ ਦਾ ਵਾਹਿਗੁਰੂ। ਗੁਰੂ ਨਾਨਕ ਤਾਂ ਵਾਹਿਗੁਰੂ ਹੈ, ਆਦ ਜੁਗਾਦੀ ਹੈ, ਠੀਕ ਹੈ। ਚੌਦਾਂ ਸੌ ਉਨੱਤਰ ਵਿੱਚ ਮੇਰਾ ਬਾਬਾ ਨਾਨਕ ਧਰਤੀ ਤੇ ਆਇਆ, ਉਸ ਤੋਂ ਪਹਿਲਾਂ ਵੀ ਤਾਂ ਹੈਗਾ ਸੀ ਤੇ ਹੁਣ ਵੀ ਹੈਗਾ। ਕੌਣ ਕਹੋ ਸ੍ਰੀ ਗੁਰੂ ਮੋਇਓ, ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ, ਹਰ ਸਿੰਘਾਸਨ ਦਿਓ ਸ੍ਰੀ ਗੁਰੂ ਤੈਂ ਬਿਠਾਇਓ। ਨਾ ਮੇਰਾ ਗੁਰੂ ਅੱਜ ਮਰਿਆ, ਨਾ ਉਹ ਪਹਿਲਾਂ ਜੰਮਣ ਤੋਂ ਪਹਿਲਾਂ ਵੀ ਹੈਗਾ ਸੀ। ਤੇ ਮੇਰੇ ਵਾਹਿਗੁਰੂ ਇਹ ਗੱਲ ਸਮਝਣ ਦੀ ਆ, ਆਦ ਜੁਗਾਦੀ ਜੁਗੋ ਜੁਗ ਪੂਰਾ ਪਰਮੇਸ਼ਰ, ਤੇ ਹੁਣ ਵੀ ਮਰਿਆ ਨਹੀਂ, ਅੱਜ ਵੀ ਦਰਸ਼ਨ ਹੁੰਦੇ ਆ। ਕਿੱਥੋਂ ਆਏ ਗੁਰੂ ਸਾਹਿਬ, ਕਿੱਥੋਂ ਆਉਂਦੇ ਆ? ਵਾਹਿਗੁਰੂ ਆ ਤੇ ਗੁਰੂ ਸਾਹਿਬ ਆ, ਗੁਰੂ ਸਾਹਿਬ ਆ ਤੇ ਵਾਹਿਗੁਰੂ ਆ। ਤੇ ਗੁਰੂ ਨਾਨਕ ਪਾਤਸ਼ਾਹ ਤੋਂ ਬਗੈਰ, ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਤੁਸੀਂ ਰੱਬ ਦੀ ਇੱਕ ਗੱਲ ਨਹੀਂ ਜਾਣ ਸਕਦੇ। ਕਿਉਂ? ਕਿ ਤੁਹਾਡਾ ਦਰਵਾਜ਼ਾ ਬੰਦ ਆ, ਤੁਸੀਂ ਇਹ ਗੰਦੇ ਨਾਲੇ 'ਚ ਬੈਠੇ ਹੋ ਤੇ ਗੱਲ ਕਰਦੇ ਹੋ ਜੀ ਮੈਨੂੰ ਬੜਾ ਆਨੰਦ ਆ ਰਿਹਾ। ਕਾਹਦਾ? ਗੰਦੇ ਨਾਲੇ 'ਚ ਬੈਠਾ ਕਵੇ ਕਿ ਮੈਨੂੰ ਤਾਂ ਗੁਲਾਬਾਂ ਦੀ ਖੁਸ਼ਬੂ ਆ ਰਹੀ ਆ, ਮੈਨੂੰ ਤਾਂ ਬੜੀ ਚੰਗੀ ਖੁਸ਼ਬੂ ਆ ਰਹੀ ਆ। ਗੰਦੇ ਨਾਲੇ ਤੋਂ ਬਾਹਰ ਤਾਂ ਨਿਕਲ। ਗੰਦੇ ਨਾਲੇ 'ਚ ਬੈਠਾ ਹੀ ਬੰਦਾ ਕਹੀ ਜਾਂਦਾ ਕਿ ਮੈਨੂੰ ਬੜੀ ਖੁਸ਼ਬੂ ਆ ਰਹੀ ਆ। ਇਹੋ ਜਿਹੀਆਂ ਗੱਲਾਂ ਹੁੰਦੀਆਂ ਬਨਾਵਟੀ ਗੱਲਾਂ। ਅੰਮ੍ਰਿਤ ਛਕਿਆ ਨਹੀਂ, ਅੰਦਰਲੇ ਦਰਵਾਜ਼ੇ ਦਾ ਪਤਾ ਨਹੀਂ ਲੱਗਾ ਤੇ ਖੁਸ਼ਬੂ ਕਿੱਥੋਂ ਆਉਣੀ ਆ? ਦੈਵੀ ਗੁਣਾਂ ਦਾ ਪਤਾ ਨਹੀਂ ਲੱਗਾ, ਉਹ ਤਾਂ ਗੁਰੂ ਨਾਨਕ ਕੋਲ ਆ। ਤੇ ਦਰਵਾਜ਼ਾ ਖੋਲ ਕੇ ਅੰਮ੍ਰਿਤ ਛਕ ਕੇ ਨਾਮ ਜਪ ਕੇ ਗੱਲ ਸਮਝ ਆਉਣੀ ਆ, ਨਹੀਂ ਤੇ ਸਮਝ ਨਹੀਂ ਆਉਣੀ। ਤੋ ਸ਼ਬਦ ਬੜਾ ਪਿਆਰਾ ਹੈ। ਤੇ ਇਸੇ ਤਰ੍ਹਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਨੂੰ ਇਹੋ ਜਿਹਾ ਸ਼ਬਦ ਰੋਜ਼ ਇੱਕ ਦੱਸਿਆ ਕਰੋ ਤੇ ਆਪਾਂ ਪਿਆਰ ਨਾਲ katha ਕਰੀਏ। ਤੁਸੀਂ ਅੰਦਰ ਲੈ ਜਾਓ, ਵਾਹਿਗੁਰੂ ਬਣ ਜਾਓ ਤੇ ਸੱਚਖੰਡ ਪਹੁੰਚ ਜਾਓ। ਤੇ ਗੁਰੂ ਸਾਹਿਬ ਬਖਸ਼ਿਸ਼ ਕਰਨ। ਪਲੀਜ਼ ਸਾਰਿਆਂ ਨੂੰ ਫਿਰ ਰਿਕੁਐਸਟ ਹੈ, ਕੋਈ ਨਾ ਕੋਈ ਸ਼ਬਦ ਮੈਨੂੰ ਦੱਸ ਦਿਆ ਕਰੋ ਤੇ ਮੈਂ ਆਪਦੀ katha ਕਰ ਦਿਆ ਕਰਾਂਗਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਇਹਨੂੰ ਪੜ੍ਹ ਕੇ ਵੀਚਾਰ ਕੇ ਅੰਦਰ ਲੈ ਜਾਓ ਤੇ ਗੁਰੂ ਨਾਨਕ ਬਣ ਜਾਓ। ਬਸ ਮੇਰੀ ਇਹੋ ਹੀ ਰਿਕੁਐਸਟ ਹੈ, ਤਾਂ ਮੈਂ ਗਰੁੱਪ ਬਣਾਇਆ। ਓਏ ਗੁਰੂ ਨਾਨਕ ਬਣ ਜਾਓ, ਗੁਰੂ ਨਾਨਕ ਬਣ ਜਾਓ, ਗੁਰੂ ਨਾਨਕ ਬਣ ਜਾਓ। ਇਹ ਛੱਡ ਦਿਓ ਦੁਨਿਆਵੀ ਮੋਹ, ਛੱਡ ਦਿਓ ਪਰਿਵਾਰ ਦਾ ਮੋਹ, ਛੱਡ ਦਿਓ ਬੱਚਿਆਂ ਦਾ ਮੋਹ, ਛੱਡ ਦਿਓ ਵਹੁਟੀ ਦਾ ਮੋਹ, ਛੱਡ ਦਿਓ ਮਾਇਆ ਦਾ ਮੋਹ, ਛੱਡ ਦਿਓ। ਓਏ ਗੁਰੂ ਨਾਨਕ ਬਣ ਜਾਓ, ਗੁਰੂ ਨਾਨਕ ਬਣ ਜਾਓ। ਗੁਰੂ ਨਾਨਕ ਸਿਮਰਨ ਨਾਲ ਬਣਨਾ। ਢਾਈ ਘੰਟੇ ਜ਼ਰੂਰ ਸਿਮਰਨ ਕਰਿਆ ਕਰੋ। ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੁਰਤੀ ਲਾਓ, ਫੋਕਸ, ਕੰਸੰਟਰੇਟ your mind, ਇਕਾਗਰ ਕਰੋ। ਇਹ ਮਨ ਹਰ ਜੀਤ ਹੈ, ਤੂੰ ਇੱਕ ਮਨ ਇੱਕ ਚਿੱਤ ਪਾਏ। ਇਕਾਗਰ ਕਰੋ ਮਨ ਨੂੰ, ਗੁਰੂ ਸਾਹਿਬ ਕਿਰਪਾ ਕਰ ਦੇਣਗੇ ਤੁਹਾਨੂੰ। ਪ੍ਰਕਾਸ਼ ਤੁਹਾਨੂੰ ਉਦੋਂ ਹੀ ਪਤਾ ਲੱਗਣਾ ਜਦੋਂ ਇਕਾਗਰ ਹੋ ਗਿਆ। ਦੇਖੋ ਵਾਹਿਗੁਰੂ, ਮੇਰੀ ਪਿਆਰ ਨਾਲ ਗੱਲ ਸੁਣੋ।
ਬਹੁਤ ਠੰਡ ਹੈ ਅੱਜ ਬਾਹਰ। ਹਾਂ, ਟੈਂਪਰੇਚਰ ਚਾਰ ਹੈ ਰਾਤ ਦਾ। ਸਵੇਰੇ ਸੂਰਜ ਨਿਕਲੇਗਾ। ਹਾਂ, ਮੈਗਨੀਫਾਈ ਗਲਾਸ ਨੂੰ ਲੈ ਕੇ ਸੂਰਜ ਅੱਗੇ ਕਰੋ, ਉਹਦੀਆਂ ਕਿਰਨਾਂ ਇਕੱਠੀਆਂ ਹੋ ਗਈਆਂ, ਤੁਹਾਡਾ ਹੱਥ ਸਾੜ ਦੇਗੀ, ਕਾਗਜ਼ ਨੂੰ ਅੱਗ ਲਾ ਦੇਗੀ। ਇੰਨੀ ਠੰਡ ਵਿੱਚ ਵੀ ਅੱਗ ਲੱਗਦੀ ਹੈ। ਇਸੇ ਤਰ੍ਹਾਂ ਆਪਣੀ ਜਿਹੜੀ ਸੁਰਤੀ ਬਿਰਤੀ ਹੈ, ਖਿੰਡੀ ਪਈ ਹੈ, ਤੇ ਜੇ ਉਹਨੂੰ ਮੈਗਨੀਫਾਈ ਗਲਾਸ ਨਾਲ ਇਕਾਗਰ ਕਰ ਲਈਏ ਤੇ ਪ੍ਰਕਾਸ਼ ਨਾ ਹੋ ਜਾਊਗਾ? ਜੇ ਇੱਥੇ ਅੱਗ ਲੱਗ ਸਕਦੀ ਆ ਤੇ ਸਾਨੂੰ ਪ੍ਰਕਾਸ਼ ਨਹੀਂ ਹੋ ਸਕਦਾ? ਗੱਲ ਨੂੰ ਸਮਝੋ ਮੇਰੇ ਵਾਹਿਗੁਰੂ ਜੀ, ਗੱਲ ਨੂੰ ਸਮਝੋ। ਇਹ ਖਿੰਡੀ ਹੋਈ ਬਿਰਤੀ ਨੂੰ ਇਕੱਠਾ ਕਰਨ ਲਈ, ਇਕਾਗਰ ਕਰਨ ਲਈ, ਫੋਕਸ ਕਰਨ ਲਈ, ਕੰਸੰਟਰੇਟ ਕਰਨ ਲਈ ਵਾਹਿਗੁਰੂ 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 ਵਾਹਿਗੁਰੂ। ਬਖਸ਼ਿਸ਼ ਵੀ ਲਵੋ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਿਸ਼ ਕਰੋ, ਇਕਾਗਰ ਹੋ ਜਾਏ ਵਾਹਿਗੁਰੂ। ਜਿਸ ਵੇਲੇ ਇਕਾਗਰ ਹੋ ਗਈ, ਉਹ ਕਾਗਜ਼ ਸਾੜ ਸਕਦੀ ਹੈ ਕਿਰਨਾਂ, ਤੇ ਤੁਹਾਨੂੰ ਪ੍ਰਕਾਸ਼ ਹੋ ਜਾਊਗਾ। ਸੋ ਗੱਲ ਨੂੰ ਮੇਰੇ ਵਾਹਿਗੁਰੂ ਜੀ, ਗੱਲ ਨੂੰ ਸਮਝੋ, ਤੁਹਾਨੂੰ ਪ੍ਰਕਾਸ਼ ਹੋ ਜਾਊਗਾ। ਬਸ ਪ੍ਰਕਾਸ਼ ਹੋ ਗਿਆ, ਤੁਹਾਨੂੰ ਉਦੋਂ ਸਮਝ ਆਉਣੀ, ਮੈਂ ਤਾਂ ਵਾਹਿਗੁਰੂ, ਅਰੇ ਮੈਂ ਤਾਂ ਵਾਹਿਗੁਰੂ, ਸਰੀਰ ਤਾਂ ਕੁਝ ਵੀ ਨਹੀਂ। ਮੈਂ ਤਾਂ ਜਾਂ ਮੁਕਤੀ ਲੈਣ ਦੀ ਗੱਲ ਕਰੋ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੈਨੂੰ ਵੀ ਮੁਕਤੀ ਦਿਓ, ਕਿਰਪਾ ਕਰੋ ਮੈਨੂੰ ਸਰੀਰ ਤੋਂ ਬਚਾਓ, ਇਹ ਰੇਤਾ ਦੇ ਮਿੱਟੀ ਦੇ ਗੰਦੇ ਸਰੀਰ ਤੋਂ ਮੈਨੂੰ ਬਚਾ ਲੈ, ਗੰਦੇ ਨਾਲੇ ਤੋਂ ਬਾਹਰ ਕੱਢ ਲੈ ਮੇਰੇ ਵਾਹਿਗੁਰੂ, ਮੈਨੂੰ ਗੰਦੇ ਨਾਲੇ ਤੋਂ ਬਾਹਰ ਕੱਢ, ਮੈਨੂੰ ਗੰਦੇ ਨਾਲੇ ਤੋਂ ਬਾਹਰ ਕੱਢ। ਤਾਂ ਅਰਦਾਸਾਂ ਸੁਣਦਾ ਵਾਹਿਗੁਰੂ ਤੇ ਕੱਢ ਲੇਗਾ, ਅਰਦਾਸ ਜ਼ਰੂਰ ਸੁਣਦਾ। ਸਾਡੇ ਕਰਮ ਹੀ ਐਡੇ ਭੈੜੇ ਹੁੰਦੇ ਆ। ਮਾਂ ਦਾ ਬਹੁਤ ਕਸੂਰ ਆ, ਸਾਨੂੰ ਮਾਂ ਨੇ ਜੰਮਦਿਆਂ ਅੰਮ੍ਰਿਤ ਕਿਉਂ ਨਹੀਂ ਛਕਾਇਆ, ਸਿਮਰਨ ਕਿਉਂ ਨਹੀਂ ਕਰਾਇਆ? ਉਹੀ ਇੱਕ ਉਮਰ ਹੁੰਦੀ ਹੈ ਕਿ ਦੇਖੋ ਵਾਹਿਗੁਰੂ ਜੀ, ਬੱਚੇ ਨੂੰ ਵਿਕਾਰਾਂ ਦਾ ਪਤਾ ਹੈ, ਮਾਇਆ ਦਾ ਪਤਾ ਹੈ, ਹਉਮੈ ਦਾ ਪਤਾ ਹੈ, ਕੁਰਹਿਤ ਦਾ ਪਤਾ ਹੈ, ਕਾਮ ਕ੍ਰੋਧ ਦਾ ਪਤਾ ਹੈ। ਉਹ ਤਾਂ ਨਿਰੋਲ ਗੁਰੂ ਨਾਨਕ ਹੈ। ਉਹਨੂੰ ਅੰਮ੍ਰਿਤ ਛਕਾ ਕੇ ਪੰਜੇ ਕਕਾਰ ਪਵਾ ਕੇ ਕੋਈ ਸਿਮਰਨ ਕਰਾਵੇ ਮਾਂ, ਤੇ ਗੁਰੂ ਸਾਹਿਬ ਨੂੰ ਕਹੇ ਤੁਹਾਡਾ ਸਾਹਿਬਜ਼ਾਦਾ, ਇਹਨੂੰ ਸੱਚਖੰਡ ਲੈ ਜਾਓ। ਉਹ ਹਫਤੇ ਵਿੱਚ ਦੋ ਤਿੰਨ ਵਾਰੀ ਬਿਠਾਓ, ਪੰਜ ਮਿੰਟ ਪੰਜ ਮਿੰਟ ਪੰਜ ਮਿੰਟ, ਸੱਚਖੰਡ ਚਲਾ ਜਾਏਗਾ, ਕਿਉਂਕਿ ਨਿਰੋਲ ਗੁਰੂ ਨਾਨਕ ਹੈ। ਉਹ ਤਾਂ ਨਿਰੋਲ ਗੁਰੂ ਨਾਨਕ ਹੈ। ਉੱਥੇ ਆਪਾਂ ਕੰਮ, ਮਾਂ ਕੰਮ ਨਹੀਂ ਕਰਦੀ। ਬੱਚਾ ਵੱਡਾ ਹੋ ਰਿਹਾ ਹੈ, ਚਾਵਾਂ ਨਾਲ ਲਾਡਾਂ ਕਰਦੀ ਆ, ਵੱਡਾ ਹੋ ਕੇ ਉਹ ਅੰਮ੍ਰਿਤ ਨਹੀਂ ਛਕਦਾ। ਸੋ ਮਾਂ ਦਾ ਬਹੁਤ ਹੱਥ ਹੈ, ਮਾਂ ਫਸਟ ਟੀਚਰ ਹੈ। ਜੇ ਮਾਂ ਚੰਗੀ ਹੋਵੇ ਤੇ ਬੱਚਾ ਕਦੀ ਵਿਗੜਦਾ ਨਹੀਂ, ਵਿਕਾਰਾਂ ਤੋਂ ਬਚ ਜਾਂਦਾ ਹੈ। ਗੁਰੂ ਸਾਹਿਬ ਦੀ ਬਖਸ਼ਿਸ਼ ਹੋਵੇ, ਗੱਲ ਸਮਝ ਆ ਜਾਏ ਭਾਈ, ਕਿਰਪਾ ਹੋ ਜਾਏ। ਕਿਰਪਾ ਲੈ ਲੈ ਝੋਲੀ ਅੱਡ ਕੇ, ਮੰਗਤੇ ਬਣ ਕੇ ਕਿਰਪਾ ਲੈ ਲੈ, ਝੋਲੀ ਅੱਡੋ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਪੀੜ੍ਹੀ ਦਰ ਪੀੜ੍ਹੀ ਸਿੱਖੀ ਚੱਲਦੀ ਰਹੇ। ਮੇਰੇ ਘਰ ਇੱਕ ਬੱਚਾ ਦਸਮ ਦੁਆਰੀ ਹੋ ਜਾਏ, ਸੱਚਖੰਡ ਪਹੁੰਚ ਜਾਏ, ਤੇ ਮੈਨੂੰ ਵੀ ਸਮਝ ਆ ਜਾਏ। ਕਿਰਪਾ ਕਰੋ ਮੇਰੇ ਵਾਹਿਗੁਰੂ, ਬਖਸ਼ਿਸ਼ ਕਰੋ, ਸਿਮਰਨ ਤੇ ਬਿਠਾਓ, ਕੰਮ ਹੋ ਜਾਏਗਾ ਮੇਰੇ ਵਾਹਿਗੁਰੂ। ਠੀਕ ਹੈ, ਗੱਲ ਸਮਝ ਗਏ ਤਾਂ ਸਮਝੋ ਗੱਲ ਨੂੰ। ਜ਼ਰੂਰ।